ਮਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾਨ ਆ ਬੈਠਿਆਈ ਆ ਤੈਨੂੰ ਦੱਸਦਾ ਜਿੱਥੇ ਮਰਜੀ ਤੂੰ ਆ ਜੀ ਤੈਨੂੰ ਸਿੱਧੇ ਉੱਕੇ ਟਕਰਾਂਗੇ ਤੂੰ ਮੈਨੂੰ ਛੱਡ ਮੇਰੇ ਨਿਆਣਿਆਂ ਤੇ ਪਰਚਾ ਦੇ ਦੀ ਜਿੱਦ ਤਰ ਜੀ ਜਮੇ ਜ਼ੋਰ ਲੱਗਦਾ ਲਾ ਗੱਲ ਯਾਦ ਰੱਖੀ ਮਿੱਤਰਾਂ ਜੇ ਤਣਈ ਦਾ ਹੱਥ ਪੈ ਗਿਆ ਨਾ ਤੇ ਉਹ ਚੀਕਾਂ ਕਢਾਉਂ ਤੇਰੀਆਂ ਉਹ ਚੀਕਾਂ ਕਢਾਉ ਯਾਦ ਰੱਖਣਗੇ ਸੱਚੀ ਗੱਲ ਜੀ ਸਾਰਿਆਂ ਨੂੰ ਤੁਹਾਡੇ ਨਾਲ ਤਾਂ ਰੂਪਰੂ ਹੋ ਰਿਹਾ ਕਿਉਂਕਿ ਭਗਵੰਤ ਮਾਨ ਦੀ ਮੇਰੇ ਮਤਲਕ ਬਕਲਾਹਟ ਆਪੋਜੀਸ਼ਨ ਦੇ ਕੁਝ ਹੋਰ ਲੀਡਰਾਂ ਦੇ ਮਤਲਕ ਬਕਲਾਹਟ ਇਹ जगਜਾਹਰ ਔਰ ਜਦੋਂ ਦੀ ਚੋਹਾਲ ਡੈਮ ਦੀ ਗੱਲ ਮੈਂ ਕੀਤੀ ਹੈ ਜਾਂ ਜਦੋਂ ਦੀ ਉਹਦੀਆਂ ਕੁਝ ਹਰਕਤਾਂ ਬਾਰੇ ਜੋ ਪੁੱਠੀਆਂ ਸਿੱਧੀਆਂ ਹਰਕਤਾਂ ਬਾਰੇ ਉਹਦੇ ਬਾਰੇ ਜ਼ਿਕਰ ਕੀਤਾ ਮੇਰਾ ਲੌਲੇ ਤੇ ਦਾ ਬੀਬੀ ਕਾਫੀ ਹਲ ਜਾਂਦਾ ਸਾਥ ਸੰਗਤ ਜੀ ਅੱਜ ਮੇਰੇ ਕੋਲ ਖਬਰ ਹੈ ਕਿ ਇਹਨਾਂ ਨੇ ਮੇਰੇ ਖਿਲਾਫ ਕਿਉਂਕਿ ਪਿਛਲੇ ਕੇਸ 'ਚ ਤਾਂ ਬਣਿਆ ਕੁਛ ਨਹੀਂ ਬੜਾ ਰੌਲਾ ਪਾਇਆ ਸੀਗਾ ਡਰੱਗ ਦਾ 2013 ਤੋਂ ਲੱਗੇ ਹੋਏ ਸੀ 2013 ਤੋਂ ਅੱਜ 25 ਚੜ ਗਈ ਆ 21 'ਚ ਚੰਨੀ ਨੇ ਵੀ ਪਰਚਾ ਦਿੱਤਾ ਸਭ ਜਾਣਦੇ ਹੋ ਕਿੰਨੇ ਡੀਜੀਪੀ ਬਦਲਨੇ ਪਏ ਕਿੰਨੇ ਏਟੀਜੀਪੀ ਬਦਲੇ ਕੀ ਕੁਛ ਨਹੀਂ ਹੋਇਆ ਔਰ 6 ਮਹੀਨੇ ਮੈਂ ਅੰਦਰ ਵੀ ਲਾ ਕੇ ਆ ਮਗਰ ਉਸ ਤੋਂ ਬਾਅਦ ਹਾਈ ਆਨਰੇਬਲ ਹਾਈ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਭਾਈ ਜਿਹੜੇ આરોਪ ਤੁਸੀਂ ਲਾ ਰਹੇ ਹੋ देयर ਇਜ਼ ਨੋ ਐਵਿਡੈਂਸ ਇਹ ਐਗਜ਼ੈਕਟ ਲਵਸ ਇਨ ਆਨਰੇਬਲ ਹਾਈ ਕੋਰਟ ਕਿ देयर इज नो ਐਵਿਡੈਂਸ ਕਿ ਜੋ ਤੁਸੀਂ ਸਬੂਤ ਦੇ ਰਹੇ ਹੋ ਇਹਦੇ ਚ ਕੋਈ ਸਬੂਤ ਨਹੀਂ ਮਜੀਤੀਏ ਦੇ ਖਿਲਾਫ ਮਗਰ ਸਰਕਾਰ ਕਿਉਂਕਿ ਉਹ ਤੋਂ ਬਾਅਦ ਮੈਂ ਇਹਦੇ ਪਰਿਵਾਰ ਦਾ ਥੋੜਾ ਜ਼ਿਕਰ ਕਰਦਾ ਜਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਮਿਸਟਰੀ ਟਕਾ ਰਿਹਾ ਸੀਗਾ ਇਹਨੂੰ ਫਿਰ ਮਿਰਚਾਂ ਲੜੀਆਂ ਮੈਨੂੰ ਸਿੱਟ ਬੁਲਾਉਣੀ ਸ਼ੁਰੂ ਹੋ ਗਈ ਸਿੱਟ 4-5 ਬਦਲ ਲੀਆਂ ਕੋਈ 10-15 ਕਰੋੜ ਰੁਪਈਆ ਔਨਰੇਬਲ ਸੁਪਰੀਮ ਕੋਰਟ ਚ ਲਾਇਆ ਗਿਆ 25-25 30-40 ਲੱਖ ਖਰਚਿਆ ਜਾਂਦਾ ਵਕੀਲਾਂ ਤੇ ਕੀ ਇਹਦੀ ਜ਼ਮਾਨਤ ਕੈਨਸਲ ਕਰਾਉ ਮਗਰ ਅੱਜ ਜੋ ਸਾਰਾ ਕੁਝ ਹੀ ਫੇਲ ਹੋ ਗਿਆ ਤੇ ਮੇਰੇ ਕੋਲ ਖਬਰ ਹੈ ਕਿ ਇਹ ਹੁਣ ਨਵੀਂ ਸਾਜਾ ਰਚਣ ਡਿਆ ਕਿ ਕੋਈ ਨਵਾਂ ਕੇਸ ਬਣਾ ਤਨ ਮਤਲਬ ਕਿ ਇੱਕ ਗੱਲ ਤਾਂ ਸਾਫ ਹੋ ਗਈ ਕਿ ਪਿਛਲੇ ਕੇਸ ਚ ਕੱਖ ਨਹੀਂ ਲੱਭਾ ਮਤਲਬ ਡਰੱਗ ਆਲਾ ਦਾ ਭੋਗ ਪੈ ਗਿਆ ਜਿੱਦਾ ਜੇ ਨਾ ਐਵੀਡੈਂਸ ਹੈ ਈਦਾ ਪ੍ਰੂਫ ਹੈ 4 ਸਾਲ ਤਾਂ ਨਹੀਂ ਲੱਗਦੇ ਚਲਾਨ ਪੇਸ਼ ਹੋਣ ਮੈਂ ਤਾਂ ਉਸ ਦਿਨ ਵੀ ਕਿਹਾ ਸੀਗਾ ਮੈਂ ਆਈ ਵਾਰੀ ਸਿੱਟਪੋਲ ਜਨਨਰ ਕਹਿੰਨਾ ਤੁਹਾਡੇ ਕੋਲ ਐਵਿਡੈਂਸ ਹੈ ਪੇਸ਼ ਕਰੋ ਭਾਈ ਹਵਾਈ ਗੱਲਾਂ ਦਾ ਕੋਈ ਇਹ ਇਕੱਲਾ ਇੱਕ ਇਲੈਕਸ਼ਨ ਸਟੰਟ ਬਣ ਕੇ ਰਹਿ ਗਿਆ ਜੋ ਹਾਲ ਹੈ ਪੰਜਾਬ ਦਾ ਹਰ ਪੱਖ ਤੋਂ ਲਾਅ ਆਰਡਰ ਡਰੱਗਸ ਕੀ ਕੁਝ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਨਗਰ ਸਿਆਸਤ ਇਕੱਲੀ ਕਰਨੀ ਹੈ ਇਹਨਾਂ ਨੇ ਇਕੱਲਾ ਉਹ ਹਰ ਚੀਜ਼ ਦਾ ਡਰਾਮਾ ਹੋਣਾ ਔਰ ਉਸੇ ਡਰਾਮੇ ਨੂੰ ਇੱਕ ਡਰਾਮੇ ਤੋਂ ਬਾਅਦ ਦੂਜਾ ਦੂਜੇ ਤੋਂ ਬਾਅਦ ਤੀਜਾ ਆਸ਼ੂ ਦਾ ਕੇਸ ਵੀ ਹੋਇਆ ਸਾਰਿਆਂ ਨੇ ਵੇਖਿਆ ਚਾਹੇ ਉਹ ਦੂਜੇ ਇੱਕ ਵਜੀਰ ਸਾਹਿਬ ਸਨ ਹੁਸ਼ਿਆਰਪੁਰ ਵਾਲੇ ਆ ਕਾਂਗਰਸ ਵੇਲੇ ਉਹਨਾਂ ਦਾ ਕੇਸ ਵੀ ਸਭ ਖਾਰਜ ਹੋ ਗਿਆ ਸੋ ਇਹ ਇੱਕ ਪੋਲਿਟੀਕਲ ਮੀਡੀਆ ਇੱਕ ਗਿਮਿਕ ਬਣ ਗਿਆ ਔਰ ਹੁਣ ਇੱਕ ਨਵਾਂ ਡਰਾਮਾ ਸ਼ੁਰੂ ਕਰਨਾ ਹੈ ਮਜੀਠੀਏ ਦੇ ਨਾਂ ਤੇ ਫੇਰ ਕਿ ਜਿੰਦੇ ਤੇ ਇਹ ਸਮਝਦੇ ਆ ਕਿ ਸ਼ਾਇਦ ਜਿਵੇਂ 2017 ਇਲੈਕਸ਼ਨ ਮੇਰੇ ਨਾਂ 'ਤੇ ਲੜਨ ਦੀ ਕੋਸ਼ਿਸ਼ ਕੀਤੀ ਫਿਰ ਮਾਫੀ ਮੰਗਣੀ ਪੈ ਗਈ ਅਰਵਿੰਦ ਕੇਜਰੀਵਾਲ ਤੇ ਇਹਦੇ ਸਾਥੀਆਂ ਨੂੰ ਫਿਰ 22 ਦੀ ਆਈ ਡਰਾਮਾ ਕੀਤਾ ਹੁਣ ਇਹਨਾਂ ਨੂੰ ਆ ਕਿ 27 'ਚ ਫੇਰ ਕਰੀਏ ਕੋਈ ਝੂਠਾ ਸੱਚਾ ਇਸ ਲਈ ਮੇਰੇ ਵਿਰੋਹ ਪਹਿਲੀ ਵਧਾਈ ਇਹ ਡਾਗਾ ਵਾਲਾ ਮਾਮਲਾ ਤਾਂ ਇਹਨਾਂ ਦਾ ਬੇੜਾ ਬਹਿ ਗਿਆ ਨਹੀਂ ਤਾਂ ਇੰਨਾ ਸਮਾਂ ਨਹੀਂ ਲੱਗਦਾ ਲੱਭਦਾ ਕੁਝ ਹੁਣ ਹੋਰ ਸੱਜੇ ਖੱਬੇ ਆਜਾ ਆਰਡਰ ਲਏ ਆ ਕਿ ਜੀ ਅਸੀਂ ਸਰਚ ਕਰਾਂਗੇ ਇਹਦੀ ਭਾਈ ਸਰਚ ਕਰੋਗੇ ਕਿ ਕੁਝ ਪਲਾਨਟ ਕਰੋਗੇ ਕੁਝ ਰੱਖਣ ਆਉਗੇ ਮੇਰੇ ਕੋਲ ਤੇ ਫਿਰ ਮੈਨੂੰ ਕਹੋਗੇ ਜੀ ਆ ਉਹ ਬ੍ਰਾਂਹਤੀ ਹੋ ਗਈ ਬ੍ਰਾਂਹਤੀ ਹੋ ਗਈ ਤੁਹਾਡਾ ਪਤਾ ਕੁਛ ਨਹੀਂ ਬਕਲਾਹਟ ਹੈ ਨਾ ਨਗਰ ਇੱਕ ਗੱਲ ਮੈਂ ਤੈਨੂੰ ਦੱਸ ਦਿਆਂ ਭਗਵੰਤ ਮਾ ਆ ਬੈਠਿਆਈ ਆ ਤੇਰਾ ਰਸਤਾ ਜਿੱਥੇ ਮਰਜੀ ਤੂੰ ਆ ਜੀ ਤੈਨੂੰ ਸਿੱਧੇ ਹੋ ਕੇ ਟਕਰਾਂਗੇ ਲੋਕਾਂ ਦੇ ਮੁੱਦੇ ਚੱਕਣ ਤੋਂ ਪਿੱਛੇ ਨਹੀਂ ਹਟਣਾ ਤੂੰ ਮੈਨੂੰ ਛੱਡ ਮੇਰੇ ਨਿਆਣਿਆਂ ਤੇ ਪਰਚਾ ਦੇ ਦੀ ਜਿੰਦਰ ਜੀਤ ਮੈਂ ਜ਼ੋਰ ਲੱਗਦਾ ਲਾ ਗੱਲ ਯਾਦ ਰੱਖੀ ਮਿੱਤਰਾ ਕਿਹ ਦਿਨ ਆਈ ਦਾ ਹੱਥ ਪੈ ਗਿਆ ਨਾ ਤੇ ਉਹ ਚੀਕਾਂ ਕਟਾਉਂ ਤੇਰੀ ਆ ਉਹ ਚੀਕਾਂ ਕਟਾਉਂ ਯਾਦ ਰੱਖਣਗੇ ਕਿ ਧੱਕੇ ਛਾਈ ਧੋਖੇ ਦੀ ਸਿਆਸਤ ਤੇਰੀ ਉਹਨੂੰ ਕਿਵੇਂ ਲੋਕ ਪੰਜਾਬ ਦੇ ਸਿੱਧੇ ਉਪਰ ਤੱਕ ਰਹੀ ਸੀ ਇਸ ਲਈ ਸਿਰ ਤੇ ਸਿਰ ਪੱਜ ਤੁਹਾਨੂੰ ਦੱਸਣਾ ਕਿ ਨਵੀਂ ਸ਼ਰਾਰਤ ਸ਼ੁਰੂ ਆ ਕਿ ਮੇਰੇ ਤੇ ਵੀ ਯਾਰ ਕੁਝ ਹੋ ਰਿਹਾ ਆ ਆਪੋਜੀਸ਼ਨ ਲੀਡਰਾਂ ਤੇ ਵੀ ਇੱਕ ਵਿਜੀਲੈਂਸ ਦੇ ਚੀਬ ਸਨ ਉਹਨਾਂ ਨੂੰ ਬਦਲਿਆ ਫਿਰ ਡੇਢ ਮਹੀਨੇ ਬਾਅਦ ਵਾਸਤੇ ਇੱਕ ਵਿਜੀਲੈਂਸ ਦੇ ਚੀਫ ਲਾਏ ਗਏ ਉਹਨਾਂ ਨੂੰ ਆਖਿਆ ਕਿ ਭਾਈ ਜੋ ਅਸੀਂ ਕਹਿੰਨੇ ਉਹ ਕਰੋ ਕਹਿੰਦਾ ਨਾ ਕੰਮ ਹੋਣਾ ਮੈਰਿਟ ਤੇ ਉਹਨੂੰ ਵੀ ਬਦਲ ਦਿੱਤਾ ਕਿਉਂਕਿ ਮੈਰਿਟ ਨਹੀਂ ਪਸੰਦ ਸੱਚ ਨਹੀਂ ਪਸੰਦ ਅਜੰਡਾ ਚਲਾਉਣਾ ਔਰ ਅਜੰਡਾ ਚਲਾਉਣ ਵਾਸਤੇ ਕੋਈ ਝੂਠਾ ਸੱਚਾ ਅਜੰਡਾ ਚਲਾਉਣਗੇ ਫਿਰ ਅਗਲੀ ਇਲੈਕਸ਼ਨ ਲੜੂਗੇ ਇਹ ਲੜਾਈ ਲੜਨ ਸੱਚ ਨੇ ਸੱਚ ਰਹਿਣਾ ਝੂਠ ਦੇ ਝੂਠ ਰਹਿਣਾ ਹਰ ਗੱਲ ਦਾ ਪਰਦਾ ਪਾਸ਼ ਕਰਾਂਗੇ ਇੱਕ ਦੇ ਜੂਰ ਤੇ ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਨਾਲ ਤੇਰੇ ਨਾਲ ਠੋਕ ਬੁਲਾ ਠੋਕ ਵਜਾ ਕੇ ਲੜਾਈ ਲੜਾਂਗੇ ਰੱਬ 'ਚ ਟੁੱਟ ਵਿਸ਼ਵਾਸ ਹੈ ਕਿ ਜਿੱਤ ਸਚਾਈ ਦੀ ਹੋਊਗੀ ਔਰ ਠੀਕ ਹੈ ਸਮਾਂ ਲੱਗ ਜੂ ਮਗਰ ਸਮੇਂ ਤੋਂ ਬਾਅਦ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਲੜੇ ਨਾ ਔਰ ਬੰਦਾ ਹੋਵੇ ਕੱਲਾ ਜਾਂ ਉਹਦੇ ਨਾਲ ਕੋਈ ਸੱਜਣ ਹੋਣ ਤੇ ਲੜਾਈ ਮਜ਼ਬੂਤੀ ਨਾਲ ਤਗੜੇ ਹੋ ਕੇ ਲੜਾਂਗੇ ਮਗਰ ਜੇ ਤੇ ਸਚਾਈ ਦੀ ਹੋਊਗੀ ਅਸਲੀ ਅੱਜ ਤੁਹਾਡੇ ਰੂਬਰੂ ਹੋਣ ਦਾ ਹੀ ਮਤਲਬ ਸੀ ਕਿਉਂਕਿ ਕੱਲੇ ਮੀਡੀਆ ਡਰਾਮਾ ਰਚਿਆ ਜਾਊਗਾ ਪਰਸੂ ਰਚਿਆ ਜਾਊਗਾ ਤੁਹਾਨੂੰ ਮੈਂ ਪਹਿਲਾਂ ਜਾਣੂ ਕਰਾ ਦਿਆਂ ਕਿ ਭਾਈ ਨਵੀਆਂ ਸਾਜਸ਼ਣ ਨਵੇਂ ਕਿਉਂਕਿ ਪਿਛਲੀਆਂ ਤਾਂ ਫੇਲ ਹੋ ਗਈਆਂ ਹੁਣ ਨਵੀਆਂ ਸਾਜਸ਼ਣ ਰਚੀਆਂ ਜਾ ਰਹੀਆਂ ਝੂਠੇ ਕਈ ਸਾਧਨੀਆਂ ਸੋ ਤੁਹਾਡੇ ਪਹਿਲਾਂ ਹੀ ਦੱਸ ਦਿਆਂ ਇਹਨਾਂ ਦੀ ਬ੍ਰੇਕਿੰਗ ਨਿਊਜ਼ ਦੀ ਜਗ੍ਹਾ ਤੁਸੀਂ ਮੇਰੀ ਲੈ ਲਿਓ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ